ਕਹਿੰਦੇ ਜਤਨ ਮੇਰੇ ਵੀਰੋ ਭਰਾ ਸਾਡਾ ਤਲਵੰਡੀ ਭਾਈ ਵਾਲੇ ਕਹਿੰਦੇ ਵੱਡੇ ਮਾਣ। ਪਹਿਲੀ ਬਾਲ ਸਾਹਮਣੇ ਵੇਖ ਰਹੇ ਨੇ ਰਾਈਫਲ ਵਾਲਾ ਪ੍ਰਵੀਨ ਮੇਰੇ ਪੰਜਾਬੀ ਵੀਰੋ ਕਰਦਾ ਕਹਿੰਦੇ ਟਰਾਈ, ਰਨ ਕਹਿੰਦੇ ਸਿੰਗਲ ਤੋਂ ਡਬਲ ਇਸ ਵੇਲੇ ਜਿਹੜੇ ਜੋੜ ਦਿੱਤੇ ਆ ਮੇਰੇ ਵੀਰੋ।
ਮੇਰੇ ਵੀਰੋ ਵਧਿਆ ਹੋਇਆ ਹੈ ਖੇਡ ਮੈਦਾਨ ਅੰਦਰ, ਆਹ ਪੈਂਦੀ ਹੋਈ ਬਾਲ ਮੇਰੇ ਵੀਰੋ, ਔਰ ਵੇਖਦਾ ਵੀ ਚਾਰ ਰਨ ਦੇ ਵਾਧੇ ਖੇਡ ਮੈਦਾਨ ਅੰਦਰ ਜਿਹੜੇ ਕਹਿੰਦੇ ਹੋ ਗਏ ਹੈ। ਭੋਗ ਨੂਰਪੁਰ ਚੱਠੇ ਦੀ ਧਰਤੀ ਦਾ ਨੌਜਵਾਨ ਕਹਿੰਦੇ ਅਗਲੇ ਓਵਰ ਦੀ ਆਹ ਸ਼ੁਰੂਆਤ ਕਰਨ ਲਈ ਵਧਿਆ ਹੋਇਆ ਹੈ।
ਇਹ ਆ ਸ਼ਿੰਦਾ ਮੇਰੇ ਵੀਰੋ, ਇਹ ਆ ਸ਼ਿੰਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕੋਈ ਜੰਮ ਲੱਪ ਵੇ ਨੇਤਰ ਲਗੇ ਨਾਗਾ ਤੋਂ ਖੜੱਪੇ ਸੱਪ ਵੇ ਲੰਗੇ ਦਾ ਜੋਰਾ ਗੱਲ ਸੱਚ ਕਹਿ ਗਿਆ, ਇਹ ਤੇ ਸ਼ਾਮਾਂ ਨੂੰ ਪਤਾ ਲੱਗੂ ਰਕੀ।
ਆਓ ਭੋਗਪੁਰ ਦਾ ਮੇਲਾ ਜਿੱਤ ਕੌਣ ਲੈ ਗਿਆ? ਰੋਕਣੇ ਤੂਫਾਨ ਪਾਣੀ ਨੇਰੀਆਂ, ਓਕੇ ਰੋਕਣੇ ਖਿਡਾਰੀ ਸਾਹਨਾ ਵਰਗੇ, ਉਹ ਕਾ ਕੁਝ ਨਹੀਂ ਪ੍ਰੀਤ ਭੱਟੇ ਵਾਲੀ, ਬੰਦਾ ਚਾਹਵੇ ਤਾਂ ਹਲਾ ਕੇ ਸਾਰਾ।
ਆਓ ਜੱਗ ਧਰਦੇ ਬੰਦਾ ਦੀਆਂ ਵੀ ਯਾਦਾਂ ਨੇ, ਪਰ ਆ ਸਾਡੀ ਖੇਡ ਦਾ ਕਹਿੰਦੇ ਸ਼ਿੰਦਾ ਨੂਰਪੁਰ ਚੱਠਿਆਂ ਵਾਲਾ ਆਹ ਦੁਆਬੇ ਦੇ ਮਹਾਨ ਖਿਡਾਰੀ, ਆਹ ਬਣ ਗਏ ਮਹਾਨ ਖਿਡਾਰੀ, ਆਓ ਜਿੱਤ ਕੇ ਜਾਣਗੇ ਮੈਦਾਨ ਖਿਡਾਰੀ।
ਸੈਫਾਬਾਦ ਦਾ ਲੱਡੂ ਹੈ, ਸੈਫਾਬਾਦ ਦੀ ਧਰਤੀ ਦਾ ਵੀ ਜਿਸਮ ਬਚਾਉਣਾ ਪੈਂਦਾ ਯਾਰੋ, ਆਹ ਵਿੱਚ ਅੱਗ ਦੇ ਫੇਰ ਜਾ ਕੇ ਚਰਚੇ ਹੁੰਦੇ ਨੇ ਮਿੱਤਰੋ, ਵਿੱਚ ਅੱਗ ਦੇ।
ਔਰ ਰੰਗ ਵੇਖਿਆ ਨਹੀਂ ਜਾਂਦਾ ਇੱਥੇ ਗੋਰਾ ਤੇ ਕਾਲਾ। ਪੂਰੀ ਬਦੌਲਤ ਹੈ ਮੇਰੇ ਵੀਰੋ, ਵੱਡਾ ਕਹਿੰਦੇ ਪਿਆਰ ਦਿੱਤਾ ਰਿਸ਼ਪਾਲ ਹੋਰਾਂ ਨੇ। ਪੈਂਦੀ ਹੋਈ ਬਾਲ ਝਿੜਕ ਵਾਲਾ ਮਣੀ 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 ਜੁੜ ਗਏ ਚਾਰ ਰਿੱਕੀ ਆ ਰਿਹਾ ਉੱਤੇ, ਪਰ ਇਹਨੂੰ ਛੱਕਾ ਮਾਰਨਾ ਝਿੜਕ ਵਾਲਿਆ ਓਏ ਮਜ਼ਾਕ ਥੋੜੀ ਐ, ਪਰ ਪਹਿਲਾ ਪਹਿਲਾ ਏ ਠਾ ਏ
ਆਓ 4 ਰਨ। ਆਓ ਪਹਿਲਾ ਪਹਿਲਾ ਠਾ ਠਾ ਕਹਿੰਦੇ ਪ੍ਰਵੀਨ ਦੀ, ਇੱਧਰ ਕਹਿੰਦੇ ਮਣੀ, ਓਏ ਬੱਲੇ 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 ਬੱਲੇ, ਆਓ ਬੱਲੇ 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 ਬੱਲੇ, ਸਿਰੇ ਦੀ ਬਾਲ ਉਧਰੋਂ। ਬਹੁਤ ਬਹੁਤ ਧੰਨਵਾਦ NRI ਭਰਾਵਾਂ ਦਾ, Sukhbir Singh Saini Canada, Arun USA।
ਹੋਣਗੇ ਜਾਂ ਸਰੀ ਕਹਿੰਦੇ ਸਪੇਨ ਵਾਲਾ ਹੈ ਜਤਨ ਸੰਧਲ ਤਲਵੰਡੀ ਭਾਈ ਸਰੀ ਕੈਨੇਡਾ ਤੇ ਮੁਗਲ ਭੋਗਪੁਰੀਆ ਹੈ, ਪਰ ਆ ਲੱਡੂ ਆ ਕਿਤੇ ਸੈਫਾਬਾਦੀ ਹੈ ਤੇਰੀ ਹੈ। ਬਾਲ ਪਾਉਣ ਲਈ ਚੰਡੀਗੜ੍ਹ ਦਾ ਰੋਹਿਤ ਇਸ ਵੇਲੇ। ਇਹ ਬੱਲੇ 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 ਜੁੜ ਗਏ ਚਾਰ ਬਾਰਡਰ ਉੱਤੇ ਗੁਰਿੰਦਰ ਗੁਰੀ ਗਿੱਲ ਵਰਗੇ। ਆਹ ਮੁੰਡਾ ਕਹਿੰਦੇ ਉਸੇ ਪਿੰਡੋਂ ਆਇਆ ਚੱਲ ਕੇ, ਹਾਏ ਓਏ ਮੇਰੇ ਰੱਬਾ।
ਲਓ ਸਾਹਮਣੇ ਸਿਰਾ ਸਿਰਾ
ਵਾਲੀ ਕੱਦੂ ਹੋਰਾਂ ਦੇ ਨਾਲ ਭਰਾਵਾਂ ਤੋਂ ਕਹਿੰਦੇ ਵੜ ਕੇ ਪਿਆਰਾ ਮੁੰਡੇ ਦਾ, ਪਰ ਮੈਨੂੰ ਲੱਗਦਾ ਇੱਕ ਛੱਕਾ ਹੋਰ, ਇੱਕ ਛੱਕਾ ਹੋਰ ਵੱਜ ਗਿਆ। ਆਹ ਮੈਦਾਨ ਦੇ ਵਿੱਚ ਵੇਖਣਾ ਹੈ ਬਲੰਦੇ
ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਬਾਈ ਦੇ,
ਰਾਰੇ ਖੇਲੇ ਮਰਦ ਮਰਾਨੋ,
ਓ ਡਰ ਕੇ ਨਹੀਂ ਭਾਈ ਦੇ।
ਡਰ ਕੇ ਨਹੀਂ ਭਾਈ ਰਿਹਾ, ਉਹ ਕਹਿੰਦਾ ਝਾੜਦਾ ਵਿੱਚ ਬੜੀ ਨਿਮਰਤਾ ਹੈ ਔਰ ਕਹਿ ਸਕਦਾ ਮੇਰੇ ਵੀਰੋ ਚੋਟੀ ਦਾ ਪਲੇਅਰ।
ਵਾਹ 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 ਏ ਮਣੀ।
ਜੇ ਤਾਂ ਮਣੀ ਦੇ ਛਿੱਕੇ ਵਧੀਆ ਲੱਗ ਰਹੇ ਇੱਕ ਵਾਰੀ।
ਮੱਕੜ ਸਾਹਿਬ, ਲਿਖ ਦਿਓ ਕਾਪੀ ਤੇ, ਲਿਖ ਦਿਓ ਕਾਪੀ ਤੇ, ਦੋ ਬਾਲ ਤੇ ਚੌਥਾ ਛੱਕਾ।
ਆਓ ਚੌਥਾ ਛਿੱਕਾ।
ਉਹ ਚੌਥਾ ਛੱਕਾ ਵਾਲਾ ਕਹਿੰਦਾ ਹੈ, ਪਿਆਰ ਬੜਾ ਦੋਨੋਂ ਟੀਮਾਂ ਦਾ, ਕਹਿੰਦੇ ਆਪਸ ਵਿੱਚ ਗੱਲਾਂ ਹੁੰਦੀਆਂ। ਤੇ ਪੰਜਵਾਂ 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 ਛੱਕਾ ਮਾਰ ਗਿਆ।
ਪਿਆਰ ਸਿਰਾ ਯਾਰ, ਸਿਰਾ ਸ਼ਾਟ ਯਾਰ।
ਵੀ ਛੇ ਛੱਕੇ ਪੁੱਛ ਵੀ ਕਿੰਨੇ ਨੇ ਕਰੀਏ ਮੁੰਡੇ।
ਬਹੁਤੇ ਕੱਟਦੇ ਨਹੀਂ ਦੇਣ ਲਾਰੇ ਜ਼ਿੰਦਗੀ ਨੂੰ ਲਾ ਕੇ।
ਇਹ ਤੇ ਬਰਫਾਂ ਬਣਾਉਂਦੇ ਹੱਥ ਬਲਦੀ ਚ ਪਾ ਕੇ।
ਉਹ ਕਈ ਗੱਲੀ ਬਾਤੀ ਫੱਕੀਆਂ ਅੜਾਉਂਦੇ ਹੁੰਦੇ ਆ।
ਆਓ ਬੰਦੇ ਟਾਵੇਂ ਟਾਵੇਂ ਲੇਖਾਂ ਨੂੰ ਹਰਾਉਂਦੇ ਹੁੰਦੇ ਆ।
ਹਰਾਉਂਦੇ ਹੁੰਦੇ ਆ।
ਵੀ ਅੱਜ ਪ੍ਰਭਾਵ ਨਾਲ ਮੈਚ ਦੇ ਕੁਝ ਵੀ ਹੋ ਸਕਦਾ ਹੈ। ਲਓ ਸਾਹਮਣੇ ਜੱਜ, ਜੱਜ ਉਹ ਕਰੂ ਫੈਸਲੇ ਅੱਜ। ਲੈ ਵੀ ਜੱਗੇ ਬੜੇ ਅਮਰ ਤੋਂ ਡਾਕੂ ਡੇਰਾ USA, ਕੇਂਦਰ ਕੰਗ ਇੰਦਾ ਢੇਸੀ, ਬਿੱਟੂ ਬਾਜਵਾ, ਉਹਨਾਂ ਵੱਲੋਂ ਵੱਡੇ ਵੜ ਹੋਣਗੇ। ਪਰ ਛੱਕਾ ਛੱਕਾ ਪਵਿੱਤਰ ਕਹਿੰਦੇ ਬੈਠਾ ਯੂਕੇ ਦੇ ਵਿੱਚ ਤੇ ਕੇਂਦਰ ਕਹਿੰਦਾ ਐਲਈਡੀ ਲਾਈ ਹੋਈ ਹੈ। ਨਾਲ ਇਹ ਕਹਿ ਰਹੀ ਹੈ ਵੀ ਕੇਂਦਰ ਦਾ ਬੇਟਾ ਵੀ ਬੈਠਾ ਹੈ। ਏਕਮ ਕਹਿੰਦੇ ਮੇਰੇ ਵੀਰੇ ਵੱਜ ਗਏ ਨੇ ਬਾਲ ਪਾਉਣ ਲਈ, ਕਹਿੰਦੇ ਗੱਭਰੂ ਤਿਆਰ ਤੇ ਚੌਥਾ ਛੱਕਾ।
ਆਓ ਬਲੰਦੇ ਵਾਲੋ।
ਚੌਥਾ ਛੱਕਾ ਸਾਹਿਬ ਜਿਹੜਾ ਉਹ ਨਗਰ ਦੇ ਵਿੱਚ ਹੈ ਮੇਰੇ ਵੀਰੋ, ਤੇ ਗੱਲਾਂ ਕਹਿੰਦੇ ਇਤਿਹਾਸ ਦੀਆਂ ਹੈ ਤੇ ਚੜੇਕਾ ਵਾਲਾ ਰਹਿੰਦੀਆਂ ਖੂੰਦੀਆਂ ਕਸਰਾਂ ਕੱਢੀ ਆਉਂਦਾ ਹੈ, ਕੱਢੀ ਆਉਂਦਾ ਹੈ। ਵੀ ਵਰਗੇ ਮਾਣ ਕਰ ਜਾ ਵੱਡੇ ਭਰਾ ਸਾਡੇ ਇੱਕ ਵਾਰੀ ਫੇਰ।
ਲਓ ਸਾਹਮਣੇ ਖੇਡ ਮੈਦਾਨ ਅੰਦਰ ਸਿੰਗਲ ਹੈ ਔਰ ਕਿਆ ਬਾਤ ਹੈ, ਦੋ ਜੁੜ ਗਏ।
ਲੈ ਵੀ ਪਰ ਸਾਹਮਣੇ ਰੈਥਲ ਵਾਲਾ ਪ੍ਰਵੀਨ ਮੇਰੇ ਮਿੱਤਰੋ, ਟੱਕਰ ਸਿਰੇ ਦੀ, ਪਰ ਹਾਏ ਓ ਮੇਰਾ ਰੱਬਾ।
ਆਓ ਟੱਕਰ ਕਿਤੇ ਸਿਰੇ ਦੀ ਮੇਰੇ ਵੀਰੋ, ਸਰੈਨ ਮੇਰੇ ਵੀਰੋ, ਛੀਣੀਆਂ ਮਾਮਾ ਦੇ ਬਲੀ ਸ਼ੇਰਾਂ ਦੀ ਟੱਕਰ ਹੈ। ਓਏ ਬੱਲੇ ਬੱਲੇ ਬੱਲੇ।
ਆਓ ਸਾਹਮਣੇ ਸਾਹਮਣੇ ਹਰਿਆਣੇ ਵਾਲਾ ਹੈ, ਉਧਰ ਭਰਾ ਕਹਿੰਦੇ ਬਘੇਲੇ ਪਿੰਡ।
ਆ ਬਾਲ ਤੇ ਹਾਊ ਕੁਝ ਨਾ ਕੁਝ, ਹਾਊ ਕੁਝ ਨਾ ਕੁਝ।
ਅੱਛੀ ਕਿੱਥੇ ਆ? ਆ ਜਾ ਗਰਾਊਂਡ 'ਚ।
ਆਓ ਬੱਲੇ ਬੱਲੇ ਬੱਲੇ।
ਆਓ ਲੁਧਿਆਣੇ ਵਾਲਾ, ਲੁਧਿਆਣੇ ਵਾਲਾ ਕਹਿੰਦੇ ਰੰਗਾਂ ਉੱਥੇ ਨੇ ਮੇਰੇ ਮਿੱਤਰੋ।
ਬਹੁਤ ਲੰਬਾ ਸਿਕਸ ਸਟ੍ਰੇਟ ਤੇ।
ਮਿੰਡੀ ਦੀ ਕਹਿੰਦੇ ਬਾਲ ਸਾਹਮਣੇ, ਇਹ ਬੱਲੇ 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 ਬੱਲੇ, ਜੁੜ ਗਏ ਚਾਰ।
ਉਧਰੋਂ ਸਾਡੇ ਭਰਾ ਦਮਨ ਸਿੱਧੂ ਲਓ ਸਾਹਮਣੇ ਕਹਿੰਦੇ ਰੈਥਲ ਵਾਲਾ ਤਿਆਰ ਹੈ।
ਪਈਆ ਮੈਦਾਨ ਦੇ ਵਿੱਚ।
ਲੱਡੂ ਕਹਿੰਦੇ ਬਾਲ ਪਾਉਣ ਲਈ ਓਏ ਵਧਿਆ ਹੋਇਆ ਹੈ। ਸਾਹਮਣੇ ਕਹਿੰਦੇ ਛਿੱਕਾ ਇੱਕ ਹੋਰ ਚੋਟੀ ਦਾ ਕਹਿੰਦੇ ਲਾ ਦਿੱਤਾ।
ਪਹਿਲੀ ਬਾਲ ਤੇ ਸਿਕਸ।
ਨਾਈਆਂ ਦੇ ਕਹਿੰਦੇ ਹਿੱਸੇ ਆਏ ਹੈ। ਲਓ ਸਾਹਮਣੇ ਬਾਲ ਕਹਿੰਦੇ ਆਓ ਬਾਲ ਰੈਥਲ ਵਾਲਿਆ ਆ ਛੱਕੇ ਵੇਖ ਲਾ।
ਬਹੁਤ
ਆਓ ਕਹਿੰਦੇ ਪੀ ਮਾਰਟ ਦੇ ਮਾਲਕ ਆਦੇ ਨੇ, ਵੱਡੇ ਸਨਮਾਨਾਂ ਦੀ ਗੱਲ। ਆਹ ਰੈਥਲ ਵਾਲਾ ਪ੍ਰਵੀਨ, ਆਓ ਵਾਹ ਇਹ ਮੁੰਡਿਆ, ਜੁੜ ਗਏ ਕਹਿੰਦੇ ਚਾਰ।
ਚੌਕਾ।
ਚੋਟੀ ਦੇ ਕਹਿੰਦੇ ਖਿਡਾਰੀ ਪੁੱਜੇ ਐ ਵੀ ਗੱਭਰੂ ਚੋਟੀ ਦੇ ਰਾਜਾ ਬਾਤ ਤੇ ਤੀਰਥ ਦੀਪਾ ਹਾੜਾ ਬਾਜੋ ਨਸ਼ਿਆਂ ਤੋਂ ਦਾਦਾ ਜ਼ਿੰਦਗੀ ਨਾਲ ਸ਼ਰੀਕਾ।
ਇਹ ਖੇਡ ਪੰਜਾਬੀਆਂ ਦੀ ਹੱਕ ਦੇ ਵਿੱਚ ਕਰੂ ਫੈਸਲੇ। ਲੱਡੂ ਸਫਰਵਾਰੀ ਹੈ, ਆਓ ਲੱਗਿਆ ਜੋਰ ਰੈਥਲ ਵਾਲਾ, ਰੈਥਲ ਵਾਲਾ ਪ੍ਰਵੀਨ ਉਹ ਤਾੜੀਆਂ ਦੇ ਮਾਰ ਕਰਦੇ ਪੀਰ ਵਾਲਾ।
2 ਓਵਰ 42।
ਪਾਣੀ ਪੌਦਾ ਕਰ ਰਹੀ ਹੈ। ਲਾਓ ਸਾਹਮਣੇ ਮੇਰੇ ਵੀਰੋ, ਮਿੰਦੀ। ਸਾਹਮਣੇ ਕੌਣ? ਇਹ ਕਹਿੰਦੇ ਮੱਥਾ ਲੁਧਿਆਣੇ। ਬਹੁਤ ਧੰਨਵਾਦ ਹੈ। ਉਧਰੋਂ ਦਮਨ ਸਿੱਧੂ USA, Rambo ਭਰਾ ਸਾਡਾ।
ਲੈਗ ਤੇ ਬਹੁਤ ਲੰਬਾ
ਚਾਰ ਛੱਕੇ।
ਡੂੰਘੀ ਲੱਗੀ ਹੈ, 21,000 ਦੇਣਾ ਹੈ। ਔਰ ਜੱਸ ਭਰਾ ਸਾਡਾ ਸਨੀ ਕੈਨੇਡਾ, ਮੁਕਲ ਸ਼ਰਮਾ ਤੇ ਕਹਿੰਦੇ ਮੇਰੇ ਵੀਰੋ 41,000 ਹੋਣਾ ਹੈ। ਐਨ ਕਹਿੰਦੇ ਅੱਜ ਜਲਕੱਠੇ ਦੀ ਧਰਤੀ ਦਾ ਕਹਿੰਦੇ ਤਿਆਰ ਬਰ ਤਿਆਰ ਹੈ ਮੇਰੇ ਪੰਜਾਬੀ ਵੀਰੋ। ਪੈਂਦੀ ਬਾਲ, ਬੱਲੇ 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 ਬੱਲੇ।
ਆਓ ਜੱਸੀ, ਜੱਸੀ, ਆਓ ਨੂਰਪੁਰ
ਚਲੇ। ਵਾਰੋ ਵਾਰੀ ਕਹਿੰਦੇ ਸਾਰਿਆਂ ਨੇ ਸਨਮਾਨ ਹੋਣੇ ਆ। ਆਓ ਸਾਹਮਣੇ ਪੈਂਦੀ ਬਾਲ ਜੱਸੀ ਕਹਿੰਦੇ ਨੂਰਪੁਰ ਚੱਠਿਆਂ ਵਾਲਾ।
ਆਓ ਕਹਿੰਦੇ ਛੱਕਾ ਇੱਕ ਹੋਰ ਲਾ ਗਿਆ ਹੈ।
ਅਰੇ ਮੇਰੇ ਵੀਰੋ, ਸਮੁੱਚੀ ਪ੍ਰਬੰਧਕ ਕਮੇਟੀ ਨੂੰ NRI ਭਰਾਵਾਂ ਦਾ ਵੱਡਾ ਸਹਿਯੋਗ।
ਆਓ ਸਾਹਮਣੇ ਮੱਥਾ, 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 ਤਿਆਰ ਬਰ ਤਿਆਰ ਹੈ ਮੇਰੇ ਵੀਰੋ। ਪੈਂਦੀ ਹੋਈ ਬਾਲ, ਓਏ ਬੱਲੇ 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 ਬੱਲੇ, ਕਿ ਜਿਗਰੇ ਸਿਰ ਤੇ ਚੋਬਰ ਟੁੱਟ ਟੁੱਟ ਪੈਂਦਾ ਏ।
ਆ ਬਾਲ ਤੇ ਛੱਕਾ ਜਾਂ ਚਾਂਸ ਮੇਰੇ ਮਿੱਤਰੋ।
ਇਹ ਟੱਕਰ,
ਵੱਜ ਗਿਆ।
ਠਾ, ਇਹ ਠਾ। ਪੁੱਜਿਆ ਹੈ। ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਓਏ ਟੱਕਰ ਕਿਹਦੇ ਦੇਖਣ ਵਾਲੀ, ਇੱਕ ਪਾਸੇ ਕਿਹਦੇ ਮਣੀ ਔਰ ਦੂਜੇ
ਪ੍ਰੈਸ਼ਰ ਆ ਕਿਉਂਕਿ ਕੋਚ ਹੈ ਟੀਮ ਦਾ। ਇਹ ਦੇ ਦਿਓ, ਦੇ ਦਿਓ 5100, ਦੇ ਦਿਓ 5100, ਦੇ ਦਿਓ।
ਦੇ ਯਾਰ ਸਾਹਮਣੇ ਮਣੀ ਇਧਰ, ਓਏ ਮੱਥਾ, ਮੱਥਾ, ਮੱਥਾ।
ਹਾਂ, ਬੱਲੇ ਬੱਲੇ ਬੱਲੇ। ਬਾਈ ਭੋਗਪੁਰ ਵਾਲਿਓ, ਜਿੰਨੇ ਵੀ ਭਰਾ ਸੇ 11,000 ਲਵ ਚੱਠਾ ਕਹਿੰਦਾ ਹੁਣੇ ਕਰ ਦਿੰਦੇ ਆ, ਹੁਣੇ ਕਰ ਦਿੰਦੇ ਆ। ਇਹ 6, 6 ਵੱਜ ਗਏ, 6 ਵੱਜ ਗਏ।
ਓਏ ਤਾੜੀਆਂ।
ਮੱਥੇ ਨੇ ਨਿਬੇੜਤਾ ਰੌਲਾ। ਏ ਬੱਲੇ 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 ਬੱਲੇ। ਓ ਬਾਈ, ਤਾੜੀ ਤੂੜੀ ਹੈ ਕਿ ਨਹੀਂ?
ਸੈਫਾਬਾਦੀਏ ਦੀ ਪੈ ਰਹੀ ਹੈ ਸਾਹਮਣੇ ਕਹਿੰਦੇ ਓ ਕਮਾਲ।
ਹਾਏ ਓ ਮੇਰਾ ਰੱਬਾ, ਕਹਿਰ ਕਾਸਕੋ ਦਾ ਕਹਿੰਦੇ ਕਹਿਰ ਆ। ਪ੍ਰਵੀਨ ਵੀ ਵੇਹਦਾ ਵੀ ਪਲੇਅਰ ਹੋਵੇ ਤੇ ਇਹੋ ਜਿਹਾ ਹੋਵੇ। ਹਾਂ, ਪਰ ਆਓ ਸਾਹਮਣੇ ਆ ਓਏ ਮੱਥਿਆ, ਆਓ ਮੱਥੇ ਰੈਸਟ ਕਰਨਾ ਹੈ। ਵਾਰੀ ਹੈ, ਸੈਫਾ ਵਾਰੀ ਹੈ। ਏ ਬੱਲੇ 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 ਬੱਲੇ, ਮੈਚ ਸਮਾਪਤ, ਮਾਰੋ ਤਾੜੀਆਂ, ਜਿੱਤ ਗਈ।
ਨੂਰਪੁਰ ਚੱਠੇ ਦੀ ਟੀਮ ਮੇਰੇ ਵੀਰੋ।